ਗੱਲ ਕੀ ਹੈ ਜਿਹੜੇ ਤੁਸੀਂ ਦੱਸ ਰਹੇ ਸੀ ਕਿ ਜਿਹੜਾ ਇਹ ਰਾਸ਼ਨ ਆ, ਜਿਹੜੇ ਸਰਦੇ ਵਰਦੇ ਲੋਕ ਆ ਉਹ ਵੀ ਲੈ ਰਹੇ ਆ?
ਹਾਂ, ਲੈ ਰਹੇ ਆ, ਜਿਹਦਾ ਮਕਾਨ ਇੰਡੀਆ ਜੀ ਉਹ ਵੀ ਲੈ ਰਿਹਾ। ਬਾਕੀ ਜੇ ਜ਼ਿਮੀਂਦਾਰ ਭਾਈ ਦਾ ਮੰਗ ਹੀ ਨਹੀਂ ਦਿੰਦਾ, ਮੰਗਦੇ ਨਹੀਂ ਹੁੰਦਾ ਜੀ ਕਿਸੇ ਤੋਂ, ਉਹ ਰਹਿ ਗਏ। ਜਿਹੜੇ ਆਪਣੇ ਜ਼ਿਮੀਂਦਾਰ ਜਿਹਦੀ ਫਸਲ ਮਰ ਗਈ ਸਾਰਾ, ਉਹ ਬੰਦੇ ਰਹੀ ਜਾਂਦੇ ਆ। ਆਹ ਦੇਖੋ ਤੁਹਾਡੇ ਸਾਹਮਣੇ ਗਾੜੀਆਂ ਦੇ
ਮੈਨੂੰ ਕਹਿੰਦਾ ਇੱਥੇ ਨਾ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਰਾਸ਼ਨ ਵੰਡਣ ਆਏ ਆ। ਪਹਿਲਾਂ ਵੀ ਇੱਕ ਗੱਡੀ ਵੰਡ ਕੇ ਗਏ ਆ, ਆਹ ਦੂਜੀ ਗੱਡੀ ਵੰਡਣ ਆਏ ਆ। ਇਹਨਾਂ ਜਿਹੜੇ ਇਸ ਪਿੰਡ ਦੇ ਵਿੱਚ ਖੜੇ ਆ, ਇਹਨਾਂ ਲੋਕਾਂ ਦਾ ਨੁਕਸਾਨ ਨਹੀਂ ਹੋਇਆ, ਘਰਾਂ ਦਾ ਭੋਰਾ ਵੀ ਨੁਕਸਾਨ ਨਹੀਂ ਹੋਇਆ, ਫਸਲ ਦਾ ਜ਼ਰੂਰ ਨੁਕਸਾਨ ਹੋਇਆ। ਫਸਲ ਦਾ ਜ਼ਰੂਰ ਜੀ, ਫਸਲ ਦਾ ਜ਼ਰੂਰ ਨੁਕਸਾਨ ਹੋਇਆ, ਪਰ ਲੋਕ ਡਰ ਨੇ ਡਾਰਾਂ ਬੰਨ੍ਹ ਕੇ ਤੁਰ ਪੈਂਦੇ ਆ, ਪਰ ਉਹਨਾਂ ਨੂੰ ਮਿਲਣਾ ਚਾਹੀਦਾ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ।
ਹਾਂ, ਜਿਹੜਾ ਸਾਡਾ ਜੀ ਜ਼ਿਮੀਂਦਾਰ ਭਾਈ ਉਹ ਮੰਗਦਾ ਨਹੀਂ, ਕੋਈ ਵੀ ਹੋ ਜੱਟ ਕਿਸੇ ਤੋਂ ਮੰਗਦਾ ਨਹੀਂ ਹੁੰਦਾ। ਉਹਨੂੰ ਜੇ ਅਸੀਂ ਮੱਲੋ ਮੱਲੀ ਦੇ ਮੈਂ ਤਾਂ ਫੜਦਾ ਜੀ। ਇੱਥੇ ਤੁਸੀਂ ਦੇਖ ਲਓ, ਉੱਥੋਂ ਤੱਕ ਲਾਈਨ ਲੱਗੀ ਪਈ ਹੈ ਜੀ, ਤੁਰ ਤੱਕ ਤੱਕ ਸਾਡੇ ਬੰਡੋ ਸਾਡੇ ਬੰਦੇ ਰਹਿ ਗਏ। ਇਸ ਤਰ੍ਹਾਂ ਧੱਕਾ ਨਹੀਂ ਚਾਹੀਦਾ ਜੀ, ਇਹ ਆਪਣੀ ਸਰਕਾਰ ਨੂੰ ਵੀ ਚਾਹੀਦਾ ਵੀ।
ਰਾਸ਼ਨ ਲੈ ਕੇ ਆਏ ਜੀ, ਬਾਟੀ ਬਾਟੀ ਮੰਗ ਕੇ ਲੈ ਕੇ ਆਏ ਆ ਘਰ ਘਰ ਚੋਂ ਜੀ। ਉਹ ਸਾਨੂੰ ਐ ਜੀ ਸਾਡਾ ਰਾਸ਼ਨ ਸਹੀ ਜਗ੍ਹਾ ਲੱਗ ਜੇ ਜੀ। ਹੁਣ ਰੱਜਿਓ ਰਿਆਉਣ ਵਾਲਾ ਕੰਮ ਆ ਜੀ, ਇੱਕ ਤਾਂ ਘਰ ਘਰ ਹੀ ਬੈਠਾ, ਇੱਕ ਇੱਕ ਕੋਲੇ ਜਮੀ ਨਹੀਂ ਗਿਆ ਜੀ। ਇਹ ਗੱਲ ਹੋ ਰਹੀ ਹੈ ਇੱਥੇ ਜੀ, ਧੱਕਾ ਜੀ, ਇਹ ਗੱਲ ਗਲਤ ਆ ਜੀ। ਕਿਸੇ ਕੋਲ ਤਾਂ ਜ਼ਮੀਨ ਨਹੀਂ, ਕੋਈ ਕੋਲੇ ਜਮਾ ਘਰ ਭਰੀ ਬੈਠੇ ਆ ਜੀ।
ਲੋਕ ਜਿਹੜੇ ਲੋਕ ਪਹਿਲਾਂ ਤੁਹਾਥੋਂ ਪਹਿਲਾਂ ਵੀ ਆਏ ਆ, ਜਿਵੇਂ ਤੁਸੀਂ ਵੀ ਕਈਆਂ ਤੋਂ ਪਹਿਲਾਂ ਆ ਗਏ ਹੋਵੋਗੇ, ਉਹ ਲੋਕ ਕਹਿ ਰਹੇ ਆ ਵੀ ਰਾਸ਼ਨ ਨਾ ਲੈ ਕੇ ਆਓ, ਰਾਸ਼ਨ ਬਹੁਤ ਆ ਗਿਆ, ਨਾ ਲੈ ਕੇ ਆਓ, ਜਦੋਂ ਪਾਣੀ ਦਾ ਲੈਵਲ ਘਟ ਗਿਆ, ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਆਇਓ ਤੇ ਉਹਨਾਂ ਲੋਕਾਂ ਤੱਕ ਸਹੀ ਰਾਸ਼ਨ ਪਹੁੰਚਾਇਆ ਜਾਊਗਾ ਜਿਨ੍ਹਾਂ ਲੋਕਾਂ ਨੂੰ ਲੋੜ ਆ, ਜਿਨ੍ਹਾਂ ਲੋਕਾਂ ਨੂੰ
ਦਿਨ ਤੱਕ ਨਾ ਆਉਣ ਜੀ ਲੋਕ। ਹਾਂ, ਇਹੀ ਬੇਨਤੀ ਹੈ ਵੀ ਹੁਣ ਇੱਥੇ ਰਾਸ਼ਨ ਫੁੱਲ, ਸਾਰੀ ਚੀਜ਼ ਹੀ ਫੁੱਲ ਆ ਜੀ।
ਬਸ ਵੀ ਨਾ ਰੋਕਿਆ ਜਾਵੇ।
ਜਨਾ
ਹਾਂ ਮਾਤਾ, ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਤਾਂ ਐਸੋ ਏ ਤੇ ਪੈਲੀ ਸਾਡੀ ਖੁੰਦਰ ਗੱਟੇ ਏ, ਜ਼ਮੀਨ ਸਾਰੀ ਡੁੱਬ ਗਈ, ਢਹਿ ਗਈ ਤੇ ਬੈਠੇ ਤੇ ਅਸੀਂ ਤਾਂ ਅੱਜ ਹੀ ਰਾਸ਼ਨ ਮਿਲਾ ਆ। ਜੋ ਵੀ ਰਾਸ਼ਨ ਏ ਅਗਾਂ ਹੀ ਜਾਂਦਾ ਏ, ਦਿਹਾੜੇ 'ਚ 50 ਗੱਡੀ, 40 ਗੱਡੀ ਰਾਸ਼ਨ ਅਗਾਂ ਹੀ ਜਾ ਚੱਲਦਾ ਏ।
ਹਜ਼ਾਰੇ ਕੀ ਜੀ ਬਾਹਲਾ ਆਉਂਦਾ?
ਯਾਰੇ ਕੁਛ ਵੀ ਨਹੀਂ ਆਉਂਦਾ। ਅੱਜ ਸਾਨੂੰ ਥੋੜਾ ਥੋੜਾ ਰਾਸ਼ਨ ਮਿਲਾ ਏ।
ਇਹ ਰਾਸ਼ਨ ਕਿਹਨੇ ਦਿੱਤਾ ਤੁਹਾਨੂੰ?
ਇਹ ਆਪਣੇ ਨਖੀਲੇ ਨੇ।
ਅਣਖੀਲੇ ਨੇ, ਬਲਕਾਰ ਅਣਖੀਲੇ ਨੇ।
ਹਾਂ, ਬਲਕਾਰ ਨਖੀਲੇ ਨੇ ਦਿੱਤਾ ਏ। ਤੇ ਜੋ ਵੀ ਇਹ ਰਾਸ਼ਨ ਅਗਾਂ ਤਾਂ ਬੰਦ ਕੀਤਾ ਜਾਵੇ, ਕਿਉਂ ਕਮਰੇ ਭਰੇ ਪਏ ਨੇ ਲੋਕਾਂ ਦੇ, ਤੂੜੀਆਂ ਭਰੀਆਂ ਪਈਆਂ ਨੇ। ਪਿੰਡ ਸਾਡੇ ਤਰ੍ਹਾਂ ਸੁੱਕਾ ਏ, ਆਸੇ ਪਾਸੇ ਪਾਣੀ ਏ। ਹਾਂ।
ਹਾਂ।
ਸਾਡੇ ਲਗਾ ਜਾ 10-10 ਫੁੱਟ ਪਾਣੀ ਖੜਾ ਤਾਰਾਂ ਦੇ, 10 ਦਿਨ ਹੋ ਗਏ ਨੇ, ਕੋਈ ਕੁਛ ਨਹੀਂ ਦਿਖਦਾ। ਅਸੀਂ 10-25 ਘਰ ਗਏ ਆ, ਸਾਡਾ ਕੁਛ ਨਹੀਂ ਦਿਖ ਜਾਂਦੇ। ਜਾਂ ਬੇਸ਼ੱਕ ਵੇਖ ਸਾਡੇ ਕੋ ਸਮਾਨ ਹੀ ਲੈ, ਸਾਡੇ ਪਾਰ ਡੁੱਬ ਗਿਆ, ਤਾਰਾਂ ਉਹਨਾਂ ਤੇ ਡੁੱਬੀਆਂ ਪਈਆਂ ਨੇ, ਸਾਡੇ ਕਲਾਲੀ ਨਾਲ ਲੱਗਾ ਪਿਆ, ਕੁਛ ਨਹੀਂ ਰਹਿ ਗਿਆ ਸਾਡਾ, ਕੱਖ ਵੀ ਨਹੀਂ ਬਣਾ। ਤੇਲ ਬਾਲ ਬਾਲ ਤੇ ਅੱਜ ਸਾਡੇ ਕੋਈ ਨਹੀਂ ਸੀ। ਅੱਜ ਸਾਨੂੰ ਆ ਮਿਲਿਆ ਉਹ ਵੀ ਸਾਨੂੰ ਕੁਛ ਨਹੀਂ ਮਿਲਦਾ। ਨਾ ਹੀ ਵੀਡੀਓ ਸਾਨੂੰ ਵੀ ਨਹੀਂ ਜਾਵਣ ਦਿੰਦੇ, ਵੀ ਪੱਤਰਕਾਰ ਵੀ ਨਹੀਂ ਜਾਵਣ ਦਿੰਦੇ, ਸਾਡੀ ਵੀਡੀਓ ਬਣ ਜਾਵੇ, ਸਾਡੀ ਚੜ ਜਾਵੇ, ਬਣਾਵਣ ਨਹੀਂ ਦਿੰਦੇ ਪਏ।
ਜਿਹੜਾ ਸਹੀ ਰਾਸ਼ਨ ਹੈ ਉਹਨਾਂ ਲੋਕਾਂ ਤੱਕ ਪਹੁੰਚਣਾ ਚਾਹੀਦਾ। ਬਾਰ-ਬਾਰ ਲੋਕ ਬੇਨਤੀ ਕਰ ਰਹੇ ਆ।
ਮਰਜ਼ੀ ਘਰੇ ਵੜ ਗਿਆ, ਹਰ ਇੱਕ ਦੇ ਘਰੇ ਚਾਰ ਚਾਰ ਪੰਡਾਂ ਪਈਆਂ ਐ ਤੇ ਸਾਥੋਂ ਉਹ ਤੁਸੀਂ ਰਾਸ਼ਨ ਜਮ੍ਹਾਂ ਨਾ ਕਰੋ। ਮੰਨ ਲੈ ਅੱਜ ਦਾ ਤਾਂ ਮਹਾਰਾਜ ਨੇ ਆਖਿਆ ਵੀ ਇੱਕ ਦਿਨ ਦੀ ਬਹੁਤ ਹੁੰਦਾ ਰਾਸ਼ਨ ਤਾਂ, ਮਤਲਬ ਤੁਸੀਂ ਮਹੀਨੇ ਮਹੀਨੇ ਦੇ ਜਮ੍ਹਾਂ ਕਰੀ ਜਾਂਦੇ ਹੋ। ਅਸੀਂ ਵੀ ਕਿਸੇ ਤੋਂ ਇਹਨਾਂ ਲੈ ਲਏ, ਗਰੀਬ ਬੰਦੇ ਤੁਹਾਡੇ ਵਰਗਿਆਂ ਤੋਂ।
ਵੇਚੀ ਜਾਂਦੇ ਬੋਰੀਆਂ। ਹਾਂ, ਦੋ ਦੋ
ਫੀਡ ਵੇਚਦੇ ਆ?
ਹਾਂ, ਵੇਚਦੇ ਆ। ਪਿੰਡ ਰਾਜੋ ਕਿਆਂ ਤੇ ਪਿੰਡ ਉਹ ਦੂਜਾ ਟਿੰਡੀ ਵਾਲਾ, ਭਖੜਾ ਤੇ ਬੱਗੇ ਵਾਲੇ ਚੁੱਗੇ ਤੇ ਇੱਧਰ ਆ ਦੂਜੇ ਆਪਣੇ ਜੱਲੂ ਕਿਆਂ ਤੇ ਚੂੜੀ ਵਾਲਾ, ਇੱਧਰ ਪਿੰਡਾਂ ਵਾਲੇ ਰਾਸ਼ਨ 20-20 ਗੱਟੇ ਜਾਂਦੇ ਪਏ ਨੇ। ਇੱਕ ਘਰੇ ਵੇਖਿਆ ਜਾਵੇ 20 ਗੱਟੇ ਨੇ ਰਾਸ਼ਨ ਦੇ। ਹਾਂ, ਤੇ ਕਮਰੇ ਵੇਖੇ ਜਾਵਣ, ਕਮਰਿਆਂ 'ਚ ਕਿੰਨਾ ਕਿੰਨਾ ਰਾਸ਼ਨ ਪਿਆ ਏ।
ਲੋਕ ਬਾਰ-ਬਾਰ ਬੇਨਤੀਆਂ ਕਰ ਰਹੇ ਆ ਕਿ ਰਾਸ਼ਨ ਨਾ ਦਿੱਤਾ ਜਾਵੇ, ਨਾ ਦਿੱਤਾ ਜਾਵੇ, ਨਾ ਭੇਜਿਆ ਜਾਵੇ। ਰਾਸ਼ਨ ਬਹੁਤ ਜ਼ਿਆਦਾ ਪਹੁੰਚ ਗਿਆ, ਹਰੇਕ ਚੀਜ਼ ਇੱਥੇ ਪਹੁੰਚ ਗਈ ਆ। ਪਾਣੀ ਸੁੱਕ ਲੈਣ ਦਿਓ, ਪਾਣੀ ਦਾ ਲੈਵਲ ਘੱਟ ਲੈਣ ਦਿਓ। ਇਹਨਾਂ ਲੋਕਾਂ ਨੂੰ ਫੇਰ ਵੀ ਉਦੋਂ ਬਾਅਦ ਲੋੜ ਹੈ, ਬੀਜ ਦੀ ਲੋੜ ਆ, ਰੇਹ ਦੀ ਲੋੜ ਆ, ਸਪਰੇਅ ਦੀ ਲੋੜ ਆ, ਡੀਜ਼ਲ ਦੀ ਲੋੜ ਆ। ਪਾਣੀ ਸੁੱਕ ਜੂਗਾ, ਪਾਣੀ ਸੁੱਕਣ ਤੋਂ ਬਾਅਦ ਇਹਨਾਂ ਦੇ ਘਰਾਂ ਤੱਕ ਤੁਸੀਂ ਜਾਇਓ ਟਰੈਕਟਰ ਟਰਾਲੀਆਂ ਲੈ ਕੇ। ਜਿਹੜੇ ਘਰ ਨੂੰ ਤੂੜੀ ਦੀ ਲੋੜ ਆ ਤੂੜੀ ਦੇ ਆਇਓ, ਜਿਹੜੇ ਘਰ ਨੂੰ ਰਾਸ਼ਨ ਦੀ ਲੋੜ ਆ ਰਾਸ਼ਨ ਦੇ ਆਇਓ, ਜਿਹੜੇ ਘਰ ਨੂੰ ਕੋਈ ਕੱਪੜਾ ਲੀੜੇ ਦੀ ਲੋੜ ਆ ਉਹਨੂੰ ਉਸ ਤਰ੍ਹਾਂ ਦਿੱਤਾ ਜਾਵੇ। ਪਰ ਲੋਕ ਕਹਿ ਰਹੇ ਆ ਕਿ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰੀ ਜਾਂਦੇ ਆ। ਆ ਮਾਤਾ ਵੀ ਕਹਿ ਰਹੀ ਹੈ ਕਿ ਰਾਸ਼ਨ ਜਮ੍ਹਾਂ ਕਰ ਲਿਆ। ਆ ਬਾਪੂ ਵੀ ਕਹਿੰਦਾ ਤੂੰ ਜਾ ਕੇ ਆਏ, ਵੇਖ ਕੇ ਆਇਆ?
ਜਾ ਕੇ ਮੈਂ ਅੰਦਰ ਜਾਣਾ ਹਰੇਕ ਦੇ। ਵੜੋ ਇੱਥੇ ਆ, ਮੀਡੀਆ ਨਾਲ ਚੱਲੋ, ਹਰੇਕ ਦੇ ਘਰੇ ਚੱਲੋ, ਚਾਰ ਚਾਰ ਪੰਡਾਂ ਪਈਆਂ ਬਾਈ। ਹਾਂ, ਮੈਂ ਹਰ ਇੱਕ ਦੇ ਘਰੇ, ਮੈਨੂੰ ਲੈ ਕੇ
ਪਿੰਡ ਰਾਜੋ ਕੇ ਸਕੂਲ ਦੇ ਵੇਖੋ ਰਾਸ਼ਨ ਕਿੰਨਾ ਜਮ੍ਹਾਂ ਹੋਇਆ ਪਿਆ। ਜੱਲੂ ਕਿਆਂ ਉੱਥੇ ਸਰਪੰਚ ਪੁਰਾਣਾ, ਉਹਦੇ ਘਰ ਵੇਖੋ ਰਾਸ਼ਨ ਕਿੰਨਾ ਜਮ੍ਹਾਂ ਹੋਇਆ ਪਿਆ ਏ।
ਘਰ ਕਿੱਥੇ ਆ?
ਸਾਡਾ ਇੱਥੇ ਪਿੰਡ ਵਿੱਚ ਏ। ਆ ਵਿਚਲੀ ਗਲੀ। ਹਾਂ, ਆ ਜਾਓ। ਹਾਂਜੀ।
ਜਦੋਂ ਐ ਭੱਜਦੇ ਹੋ ਸੜਕ ਤੇ, ਸਾਨੂੰ ਐ ਹੋ ਰਿਹਾ ਵੀ ਇਹ ਖੋ ਖੋ ਭੱਜੀ ਜਾਂਦੇ ਆ।
ਹਾਂਜੀ। ਹਾਂ।
ਮੀਡੀਆ ਨੂੰ ਵੀ ਹੈਗਾ।
ਹਾਂਜੀ।
ਸਾਨੂੰ ਵੀ ਹੈਗਾ।
ਹਾਂ, ਹੈਗਾ ਏ।
ਤੁਸੀਂ ਇੱਕ ਥਾਂ ਬੈਠੋ, ਅਸੀਂ ਵੰਡ ਕੇ ਆਰਾਮ ਨਾਲ।
ਹਾਂ।
ਪਤਾ ਲੱਗੇ ਵੀ ਇਹਦੇ ਕੋਲ ਰਾਸ਼ਨ ਹੈ ਹੀ ਨਹੀਂ, ਇਹਦੇ ਕੋਲ ਹੈ। ਜਦੋਂ ਸਾਨੂੰ ਐ ਪੰਡਾਂ ਦੀਆਂ ਪੰਡਾਂ ਲਿਜਾਂਦੇ ਦੇਖੇ ਸਾਨੂੰ, ਅਸੀਂ ਕੀ ਕਰੀਏ?
ਉਹ ਤਾਂ ਗੱਲ ਏ।
ਇਹ ਆਏ ਨਹੀਂ, ਜਿਵੇਂ ਹੁਣ ਤੂੰ ਘਰੇ ਬੈਠ ਆਰਾਮ ਨਾਲ, ਤੈਨੂੰ ਘਰੇ ਬੈਠੀ ਨੂੰ ਮਿਲੂਗਾ।
ਖਾਓ। ਅਸੀਂ ਆਖਿਆ ਨਹੀਂ ਜੀ, ਵੀ ਸਾਡੇ ਅਸੀਂ ਦੋ ਤਾਂ ਫੁਲਕੇ ਆ ਪਿੱਛੇ ਬਦਨਾਮੀ ਕਰਾਣੀ ਏ, ਵੀ ਅਸੀਂ ਬਦਨਾਮੀ ਕਰਾਣੀ ਏ ਦੋ ਰੋਟੀਆਂ ਪਿੱਛੇ, ਵੀ ਸਾਨੂੰ ਵੀ ਸੁੱਕਾ ਰਾਸ਼ਨ ਦਿੱਤਾ ਜਾਵੇ।